ਮਾਲਕ ਦਾ ਨਾ ਫਾਰਮ ਹੁੰਦਾ, ਫਾਰਮ ਦੇ ਵਿੱਚ ਉਹਨੇ ਇੱਕ ਘੋੜਾ ਰੱਖਿਆ ਹੁੰਦਾ ਸ਼ੌਂਕੀਆ ਅਤੇ ਇੱਕ ਰੱਖਿਆ ਹੁੰਦਾ ਬੱਕਰਾ। ਅਤੇ ਹੁੰਦੇ ਨੇ ਮੁਸਲਿਮ ਧਰਮ ਨਾਲ ਸੰਬੰਧਿਤ ਜਿਹੜਾ ਬੰਦਾ ਹੁੰਦਾ ਜਿਹਦਾ ਫਾਰਮ ਹੁੰਦਾ। ਤਾਂ ਘੋੜੇ ਦੀ ਔਰ ਬੱਕਰੇ ਦੀ ਯਾਰੀ ਬਹੁਤ ਗੂੜ੍ਹੀ ਹੁੰਦੀ ਆ, ਬਹੁਤ ਇੱਕ ਦੂਜੇ ਨੂੰ ਦੋਨੋਂ ਪਿਆਰ ਕਰਦੇ ਨੇ। ਤਾਂ ਕਿਸੇ ਕਾਰਨ ਕਰਕੇ ਘੋੜੇ ਨੂੰ ਕਬਜ਼ ਹੋ ਜਾਂਦੀ ਆ। ਜਾਨਵਰ ਦੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਬਜ਼ ਬਹੁਤ ਮਾੜੀ ਆ, ਉਹਨੂੰ ਬੰਨ ਵੀ ਕਹਿ ਦਿੰਦੇ ਆ ਵੀ ਬੰਨ ਪੈ ਜਾਂਦਾ ਘੋੜੇ ਨੂੰ। ਜਦੋਂ ਬੰਨ ਪੈ ਜਾਂਦਾ ਤਾਂ ਬਹੁਤ ਡਾਕਟਰ, ਵੈਦ, ਹਕੀਮ ਸੱਦਦਾ ਉਹ, ਤਾਂ ਕਿਤੋਂ ਨਾ ਖੁੱਲ੍ਹਿਆ। ਫਿਰ ਹਾਰ ਕੇ ਕੋਈ ਦੱਸਦਾ ਵੀ ਸ਼ਹਿਰ 'ਚ ਡਾਕਟਰ ਆ, ਵੀ ਉਹ ਇਸੇ ਚੀਜ਼ ਦਾ ਸਪੈਸ਼ਲਿਸਟ ਆ, ਜੇ ਤੂੰ ਉਹਦੇ ਕੋਲ ਜਾਵੇਂ। ਤਾਂ ਹੁਣ ਮਰਦਾ ਕੀ ਨਾ ਕਰਦਾ, ਜਾਣਾ ਤਾਂ ਪੈਣਾ ਹੀ ਤਾਂ। ਤਾਂ ਉਹ ਬੰਦਾ ਉਹਦੇ ਕੋਲ ਜਾਂਦਾ, ਕਹਿੰਦਾ ਵੀ ਇੱਦਾਂ ਇੱਦਾਂ ਪ੍ਰੋਬਲਮ ਆ ਜੀ, ਮੇਰਾ ਘੋੜਾ ਹੈ ਵੀ ਬੰਨ ਪੈ ਗਿਆ। ਤਾਂ ਹੁਣ ਡਾਕਟਰ ਕਹਿੰਦਾ ਵੀ ਠੀਕ ਆ, ਆਪਾਂ ਕਰਦੇ ਹਾਂ ਹੱਲ। ਤਾਂ ਡਾਕਟਰ ਆਉਂਦਾ, ਆਪਦਾ ਟਰੀਟਮੈਂਟ ਕਰਦਾ, ਕਹਿੰਦਾ ਵੀ ਚੌਵੀ ਘੰਟੇ ਦੇਖੋ। ਜਦ ਦੇਖਦਾ, ਚੌਵੀ ਘੰਟੇ ਬਾਅਦ ਆਉਂਦਾ ਡਾਕਟਰ, ਫਿਰ ਦੇਖਦਾ, ਕਹਿੰਦਾ ਵੀ ਹਾਂ ਮਾੜਾ ਮੋਟਾ ਕਰਿਆ ਇਹਨੇ ਲਿੱਦ ਲੁੱਦ? ਉਹ ਕਹਿੰਦੇ ਵੀ ਨਹੀਂ। ਤਾਂ ਉਹ ਡਰਿੱਪ ਡਰੁੱਪ ਲਾਉਂਦਾ, ਤਾਂ ਉਹ ਡਰਿੱਪ ਡਰੁੱਪ ਜਦ ਲਾ ਕੇ ਦੇਖਦਾ ਤਾਂ ਫਿਰ ਕਹਿੰਦਾ ਵੀ ਚੌਵੀ ਘੰਟੇ ਦੇਖੋ। ਤਾਂ ਇੱਦਾਂ ਹੀ ਸਰਕਲ ਚੱਲੀ ਜਾਂਦਾ ਦੋ ਤਿੰਨ ਦਿਨ ਦਾ, ਹੈ ਨਾ, ਤਾਂ ਕੋਈ ਫਰਕ ਨਹੀਂ ਪੈਂਦਾ। ਹੁਣ ਘੋੜੇ ਨੂੰ ਉਹਨਾਂ ਨੇ ਬੱਕਰੇ ਤੋਂ ਥੋੜ੍ਹਾ ਜਿਹਾ ਸਾਈਡ 'ਤੇ ਕਰਕੇ ਬੰਨ੍ਹਿਆ ਹੁੰਦਾ, ਬੱਕਰਾ ਇੱਕ ਪਾਸੇ ਅਤੇ ਘੋੜਾ ਇੱਕ ਪਾਸੇ। ਤਾਂ ਹੁਣ ਉਹ ਬੱਕਰੇ ਦੇ ਕੋਲ ਖੜ੍ਹ ਕੇ ਗੱਲਾਂ ਰੋਜ਼ ਹੀ ਕਰੀ ਜਾਂਦੇ ਨੇ। ਤਾਂ ਬੱਕਰਾ ਕੀ ਕਰਦਾ, ਰੋਜ਼ ਦੀ ਰੋਜ਼ ਸੁਣਦਾ ਅਤੇ ਘੋੜੇ ਨੂੰ ਦੱਸਦਾ ਵੀ ਆਹ ਕਹਿੰਦੇ ਨੇ ਤੇਰੇ ਹਾਲ ਚਾਲ ਬਾਰੇ, ਵੀ ਆਹ ਕਰਨਾ, ਆਹ ਕਰਨਾ। ਤਾਂ ਹਾਰ ਕੇ ਹਾਲ ਇਹ ਆ ਜਾਂਦਾ ਜੀ, ਡਾਕਟਰ ਉਹਨਾਂ ਨੂੰ ਕਹਿੰਦਾ ਵੀ ਜੇ ਹੁਣ ਆਹ ਲਾਸਟ ਚਾਂਸ ਆ, ਜੇ ਤਾਂ ਇਹਦੇ ਨਾਲ ਇਹਦਾ ਬੰਨ ਖੁੱਲ੍ਹ ਗਿਆ ਖੁੱਲ੍ਹ ਗਿਆ, ਵੀ ਨਹੀਂ ਮੇਰਾ ਹੱਥ ਖੜ੍ਹਾ। ਤਾਂ ਚਲੋ ਡਾਕਟਰ ਆਉਂਦਾ, ਆਪਦਾ ਟਰੀਟਮੈਂਟ ਕਰਦਾ। ਤਾਂ ਘੋੜਾ ਪੁੱਛਦਾ ਬੱਕਰੇ ਨੂੰ, ਕਹਿੰਦਾ ਵੀ ਕੀ ਕਹਿੰਦੇ? ਉਹ ਕਹਿੰਦਾ ਕਹਿਣਾ ਕੀ ਆ, ਤੂੰ ਤਾਂ ਖਸਮ ਦਿਨ ਪਰ ਦਿਨ ਹੋਰ ਡਾਊਨ ਹੋਈ ਜਾਂਦਾ, ਵੀ ਬੰਨ ਤਾਂ ਇੱਕ ਪਾਸੇ, ਤੂੰ ਤਾਂ ਡਾਊਨ ਹੀ ਬਹੁਤ ਹੋ ਗਿਆ, ਕਮਜ਼ੋਰ ਹੀ ਬਹੁਤ ਹੋ ਗਿਆ। ਤਾਂ ਉਹ ਬੱਕਰੇ ਨੂੰ ਕਹਿੰਦਾ ਵੀ ਚੱਲ ਹੁਣ ਕੀ ਕਰ ਸਕਦੇ ਹਾਂ, ਜਾਂ ਮੇਰੀ ਸਿਹਤ ਹੀ ਨਹੀਂ ਆਗਿਆ ਦਿੰਦੀ, ਹੈ ਨਾ। ਤਾਂ ਜਦ ਫੇਰ ਆਉਂਦਾ ਡਾਕਟਰ ਦੂਜੇ ਦਿਨ, ਤਾਂ ਉਹ ਮਾਲਕ ਕਹਿੰਦਾ ਵੀ ਡਾਕਟਰ ਆ ਦੇਖ, ਰੁਪਈਆ ਵੀ ਬਹੁਤ ਲੱਗ ਗਿਆ, ਫਰਕ ਵੀ ਘੋੜੇ ਨੂੰ ਪੂਰਾ ਨਹੀਂ ਪਿਆ, ਬੰਨ ਪਿਆ ਹੋਇਆ ਦੇਖ।
ਵੀ ਇਹਦਾ ਤਾਂ ਢਿੱਡ ਪਾਟਣ ਵਾਲਾ ਹੋਇਆ ਪਿਆ, ਵੀ ਹੁਣ ਕੀ ਕਰ ਸਕਦੇ ਹਾਂ, ਤੂੰ ਐਵੇਂ ਕਰ, ਜੇ ਤਾਂ ਅੱਜ ਦਾ ਦਿਨ ਦੇਖ ਲਾ, ਜੇ ਤਾਂ ਤੇਰੀ ਦਵਾਈ ਨਾਲ ਤੈਨੂੰ ਫਰਕ ਲੱਗਦਾ ਵੀ ਇਹਨੂੰ ਪੈ ਜਾਊਗਾ ਤਾਂ ਤਾਂ ਠੀਕ ਆ, ਜੇ ਨਹੀਂ ਲੱਗਦਾ ਤਾਂ ਫਿਰ ਭਾਈ ਹੋਰ ਕੀ, ਇਹਦੇ ਜ਼ਹਿਰ ਦਾ ਟੀਕਾ ਲਾ ਦੇ, ਵੀ ਇਹ ਵੀ ਕਾਹਨੂੰ ਵਿਚਾਰਾ ਦੁੱਖ ਭਰੇ ਹੈ ਨਾ, ਵੀ ਇੰਨੀ ਸਿਹਤ ਔਖੀ ਆ। ਤਾਂ ਡਾਕਟਰ ਕਹਿੰਦਾ ਵੀ ਠੀਕ ਆ, ਆਹ ਦਵਾਈ ਆਪਾਂ ਅੱਜ ਦੇ ਦੇ ਕੇ ਦੇਖਦੇ ਹਾਂ, ਜੇ ਤਾਂ ਇਹ 'ਚ ਹੋ ਗਿਆ ਹੋ ਗਿਆ, ਨਹੀਂ ਫਿਰ ਕੱਲ੍ਹ ਨੂੰ ਟੀਕਾ ਲਾਵਾਂਗੇ। ਤਾਂ ਹੁਣ ਉਹਨਾਂ ਨੇ ਆਪਦੀ ਨਮਾਜ਼ ਨਮੂਜ਼ ਪੜ੍ਹੀ ਦੂਜੇ ਦਿਨ ਉੱਠ ਕੇ। ਸੋ ਉਹਨਾਂ ਨੂੰ ਤਾਂ ਇਹ ਹੁੰਦਾ ਵੀ ਹੁਣ ਤਾਂ ਅੱਜ ਤਾਂ ਇੱਕ ਪਾਸਾ ਹੋਏ ਜਾਣਾ, ਜਾਂ ਤਾਂ ਘੋੜਾ ਠੀਕ ਹੋ ਜਾਊਗਾ ਜਾਂ ਫਿਰ ਟੀਕਾ ਜ਼ਹਿਰ ਦਾ ਲਾ ਕੇ ਤਿਆਰੀ ਕਰੀਏ ਦਫਨਾਉਣ ਦੀ। ਉਹਨਾਂ ਨੇ ਆਪਦੀ ਨਮਾਜ਼ ਨਮੂਜ਼ ਪੜ੍ਹੀ ਮੁਸਲਮਾਨਾਂ ਨੇ, ਅਤੇ ਬੱਕਰਾ ਲੱਗ ਗਿਆ ਦੱਸਣ, ਕਹਿੰਦਾ ਵੀ ਮਿੱਤਰਾ ਜੇ ਤਾਂ ਅੱਜ ਉੱਠ ਸਕਦਾ, ਘੋੜੇ ਨੂੰ ਕਹਿੰਦਾ, ਤਾਂ ਤਾਂ ਉੱਠ ਖੜ੍ਹ, ਨਹੀਂ ਕਹਿੰਦਾ ਅੱਜ ਦੁਪਹਿਰਾ ਨਹੀਂ ਤੈਨੂੰ ਪੈਂਦਾ, ਤੂੰ ਗਿਆ, ਤੇਰੇ ਜ਼ਹਿਰ ਦਾ ਟੀਕਾ ਲਾਉਣਾ ਇਹਨਾਂ ਨੇ। ਉਹ ਭਾਈ ਉਹ ਹੈਰਾਨ ਹੋ ਗਿਆ, ਕਹਿੰਦਾ ਵੀ ਹੈਂ ਪੱਕੀ ਗੱਲ ਆ? ਉਹ ਕਹਿੰਦਾ ਹਾਂ ਪੱਕੀ ਗੱਲ ਆ। ਤਾਂ ਜਦ ਇੰਨੀ ਗੱਲ ਸੁਣਦਾ ਘੋੜਾ ਵੀ ਹੁਣ ਮਰੇ ਤਾਂ ਹੋਈ ਆ, ਜ਼ਿਆਦਾ ਡਾਕਟਰ ਨੇ ਆ ਕੇ ਮੋਟਰਸਾਈਕਲ ਖੜ੍ਹਾਇਆ ਆਪਦਾ, ਤਾਂ ਘੋੜੇ ਨੇ ਇੱਕੋ ਲਖਤ ਉੱਠ ਕੇ ਛਾਲ ਮਾਰੀ। ਜਦ ਛਾਲ ਮਾਰੀ ਤਾਂ ਉੱਠਣ ਬੈਠਣ ਨਾਲ ਉਹਦੀ ਕਬਜ਼ ਖੁੱਲ੍ਹ ਗਈ ਘੋੜੇ ਦੀ। ਤਾਂ ਉਹਨੇ ਆਪਦੀ ਲਿੱਦ ਜੋ ਕਰਨੀ ਸੀ ਉਹ ਸੋ ਕਰਕੇ ਘੋੜੇ ਦਾ ਸਰੀਰ ਸੈੱਟ ਲੱਗਿਆ। ਤਾਂ ਮੁਸਲਮਾਨ ਤਾਂ ਜਿਹੜਾ ਰੱਖਿਆ ਹੋਇਆ ਤਾ, ਤਾਂ ਉਹ ਡਾਕਟਰ ਨੂੰ ਕਹਿੰਦਾ ਵੀ ਡਾਕਟਰ ਸਾਹਿਬ ਵਧਾਈਆਂ ਤੁਹਾਨੂੰ, ਵੀ ਆਪਣਾ ਘੋੜਾ ਠੀਕ ਹੋ ਗਿਆ ਲੱਗਦਾ। ਤਾਂ ਉਹ ਡਾਕਟਰ ਵੀ ਕੋਲ ਆ ਕੇ ਕੰਨ ਕੁੰਨ ਫੜ ਕੇ ਟੈਂਪਰੇਚਰ ਦੇਖਦਾ, ਉਹ ਕਹਿੰਦਾ ਵੀ ਇਹ ਤਾਂ ਬਿਲਕੁਲ ਨੋਰਮਲ ਹੋ ਗਿਆ, ਕਬਜ਼ ਇਹਦੀ ਖੁੱਲ੍ਹ ਗਈ, ਬੰਨ੍ਹ ਖੁੱਲ੍ਹ ਗਿਆ, ਵੀ ਬੁਖਾਰ ਬਖੂਰ ਇਹਨੂੰ ਤਾਂ ਕੁਛ ਵੀ ਨਹੀਂ ਹੈਗਾ, ਵੀ ਠੀਕ ਆ, ਵਧਾਈਆਂ ਚਲੋ ਤੁਹਾਨੂੰ ਸਾਰਿਆਂ ਨੂੰ ਠੀਕ ਆ। ਤਾਂ ਉਹ ਕਹਿੰਦਾ ਵੀ ਠੀਕ ਤਾਂ ਹੈਗਾ, ਹੁਣ ਤੁਸੀਂ ਕਿੱਧਰ ਨੂੰ ਚੱਲੇ? ਡਾਕਟਰ ਜਦ ਤੁਰਨ ਲੱਗਿਆ ਤਾਂ ਡਾਕਟਰ ਕਹਿੰਦਾ ਵੀ ਮੈਂ ਤਾਂ ਜਾਣਾ ਹੀ ਆ, ਆਪਦੇ ਕੰਮ ਹੋਰ ਦੇਖਾਂ, ਹੋਰ ਜਾਨਵਰ ਦੇਖਣੇ ਨੇ। ਤਾਂ ਉਹ ਘੋੜੇ ਦਾ ਮਾਲਕ ਕਹਿੰਦਾ ਨਾ ਨਾ ਨਾ, ਸਾਰੇ ਮੁਹੱਲੇ ਨੂੰ, ਸਾਰੇ ਸ਼ਹਿਰ ਨੂੰ ਤੇਰੇ ਨੂੰ, ਸਾਰੇ ਮੇਰੇ ਪਿੰਡ ਨੂੰ ਸਪੈਸ਼ਲ ਦਾਵਤ ਆ ਕਹਿੰਦਾ ਅੱਜ। ਉਹ ਕਹਿੰਦਾ ਵੀ ਦਾਵਤ ਕਾਹਦੀ ਆ? ਉਹ ਕਹਿੰਦਾ ਦਾਵਤ ਇਹ ਆ ਵੀ ਅੱਜ ਬੱਕਰਾ ਵੱਢਾਂਗੇ ਆਪਾਂ ਘੋੜਾ ਬਚਣ ਦੀ ਖੁਸ਼ੀ 'ਚ। ਤਾਂ ਹੁਣ ਘੋੜਾ ਬੱਕਰੇ ਵੱਲ ਨੂੰ ਦੇਖ ਕੇ ਕਹਿੰਦਾ ਵੀ ਤੂੰ ਮੇਰੀ ਜਾਨ ਬਚਾਉਂਦਾ ਤਾਂ ਅੱਜ ਆਪ ਤੇ ਤੇਰੇ 'ਤੇ ਛੁਰੀ ਘੁੰਮੂਗੀ ਹੁਣ, ਵੀ ਕੀ ਮਿਲਿਆ ਤੈਨੂੰ ਭਲਾ ਕਰਕੇ, ਜੇ ਤੂੰ ਨਾ ਮੈਨੂੰ ਦੱਸਦਾ ਤਾਂ ਮੈਂ ਤਾਂ ਉੱਠਣਾ ਨਹੀਂ ਤਾ। ਤਾਂ ਬੱਕਰਾ ਕਹਿੰਦਾ ਵੀ ਐਂ ਇਹ 'ਚ ਤੇਰਾ ਕੋਈ ਕਸੂਰ ਨਹੀਂ ਜਾਂ ਮੇਰਾ ਕੋਈ ਕਸੂਰ ਨਹੀਂ, ਇਹ ਤਾਂ ਮਿੱਤਰਾ ਜਿਹਦੀ ਆਲ ਲੱਗੀ ਤਾਂ ਐਂ ਉੱਠ ਕੇ ਛਾਲ ਮਾਰਨਾ ਤਾਂ ਉਹ ਚੱਕਰ 'ਚ ਮੇਰੀ ਮੌਤ ਆਉਣੀ ਤੀ, ਖੁਸ਼ੀ 'ਚ ਇਹਨਾਂ ਨੇ ਮੈਨੂੰ ਵੱਢਣਾ ਤਾ, ਇਹ 'ਚ ਤੇਰਾ ਕੋਈ ਕਸੂਰ ਨਹੀਂ, ਵੀ ਜਿਹਦੀ ਆਈ ਹੋਈ ਆ ਉਹਦੀ ਉਹ ਆਈ ਹੋਈ ਆ, ਤੇਰੀ ਨਹੀਂ ਤੀ ਆਈ ਹੋਈ, ਮੇਰੀ ਮੌਤ ਆਈ ਹੋਈ ਤੀ। ਸੋ ਇਹ ਸੀ ਕਹਾਣੀ ਵੀ ਕੋਈ ਕਦੇ ਕਿਸੇ ਦੀ ਮੌਤ ਨਹੀਂ ਮਰਦਾ, ਆਪਦੀ ਉਹ ਮੌਤ ਮਰਦੇ ਨੇ। ਸੋ ਕਿੱਦਾਂ ਲੱਗੀ ਕਮੈਂਟ ਕਰ ਦਿਓ, ਫੇਸਬੁੱਕ 'ਤੇ ਫੋਲੋ ਕਰ ਲਿਓ, ਯੂਟਿਊਬ 'ਤੇ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ।